ਹੁਕਮਨਾਮੇ ਨੂੰ ਵੀ ਮੰਨਣ ਲਈ ਤਿਆਰ ਨਹੀਂ, ਆਪਣੀ ਮਨ ਮਰਜ਼ੀ ਦਾ ਹੁਕਮਨਾਮਾ ਚਾਹੁੰਦੇ ਹਾਂ। ਸਾਡੀ ਮਨ ਮਰਜ਼ੀ ਦਾ ਹੁਕਮਨਾਮਾ ਹੋਵੇ। ਕਿਸੇ ਮਾਈ ਦਾ ਪੋਤਾ ਤੇ ਉਹਦੀ ਪੋਤ ਨੂੰਹ ਬਾਹਰੋਂ ਆਏ ਕਈ ਸਾਲਾਂ ਬਾਅਦ। ਉਹ ਬਾਹਰੋਂ ਆਏ ਕਈ ਸਾਲਾਂ ਬਾਅਦ ਤੇ ਮਾਈ ਨੇ ਸ਼ੁਕਰਾਨੇ ਵਜੋਂ ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਈ। ਮਾਈ ਨੇ ਪੋਤ ਨੂੰਹ ਤੇ ਪੋਤੇ ਦੇ ਬਾਹਰੋਂ ਆਉਣ ਦੀ ਖੁਸ਼ੀ ਵਿੱਚ, ਵਿਦੇਸ਼ੋਂ ਆਉਣ ਦੀ ਖੁਸ਼ੀ ਵਿੱਚ ਗ੍ਰੰਥੀ ਸਿੰਘ ਨੇ ਅਰਦਾਸ ਕੀਤੀ। ਉਸ ਤੋਂ ਉਪਰੰਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਸਾਹਿਬ ਲਿਆ ਗਿਆ। ਹੁਕਮਨਾਮਾ ਸੋਰਠ ਰਾਗ ਦੇ ਵਿੱਚੋਂ 634 ਅੰਗ ਤੇ ਨਾਵੇਂ ਪਾਤਸ਼ਾਹ ਜੀ ਦੀ ਬਾਣੀ ਵਿੱਚੋਂ ਆਇਆ। ਸੋਰਠ ਮਹੱਲਾ ਨਾਵਾਂ, ਪ੍ਰੀਤਮ ਜਾਨ ਲੇਹੁ ਮਨ ਮਾਹੀ। ਇਹ ਹੁਕਮਨਾਮਾ ਸਾਹਿਬ, ਇਹਦੇ ਵਿਚਲੀਆਂ ਪੰਕਤੀਆਂ ਸਨ, ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਉਹ ਜਦੋਂ ਹੁਕਮਨਾਮਾ ਸਾਹਿਬ ਲਿਆ, ਮਾਈ ਨੇ ਸੁਣਿਆ ਤੇ ਮਾਈ ਘਬਰਾ ਗਈ। ਮਾਈ ਹੁਕਮਨਾਮਾ ਸੁਣ ਕੇ ਘਬਰਾ ਗਈ। ਜਦੋਂ ਪੰਕਤੀਆਂ ਸੁਣੀਆਂ ਵੀ ਘਰ ਵਾਲੀ ਜਿਹੜੀ ਹੈ ਉਹ ਪ੍ਰੇਤ ਪ੍ਰੇਤ ਕਹਿ ਕੇ ਭੱਜ ਜਾਂਦੀ ਹੈ। ਹੁਣ ਅਰਦਾਸ ਕਰਵਾਈ ਸੀ ਪੋਤੇ ਦੇ ਤੇ ਪੋਤ ਨੂੰਹ ਦੇ ਵਿਦੇਸ਼ੋਂ ਆਉਣ ਦੀ ਖੁਸ਼ੀ ਵਿੱਚ, ਮਾਈ ਨੂੰ ਲੱਗਾ ਵੀ ਮਾੜਾ ਹੋ ਗਿਆ। ਉਹ ਮਾਈ ਨੇ ਗ੍ਰੰਥੀ ਸਿੰਘ ਨੂੰ ਪੁੱਛਿਆ, ਬਾਬਾ ਜੀ, ਹੁਕਮਨਾਮਾ ਸਾਹਿਬ ਦੁਬਾਰਾ ਲੈ ਦਿਓ। ਉਹ ਕਹਿਣ ਲੱਗੀ, ਹੁਕਮਨਾਮਾ ਸਾਹਿਬ ਦੁਬਾਰਾ ਲੈ ਦਿਓ। ਦੇਖੋ, ਗੁਰੂ ਦਾ ਹੁਕਮਨਾਮਾ ਵੀ ਅਸੀਂ ਪ੍ਰਵਾਨ ਕਰਨ ਨੂੰ ਤਿਆਰ ਨਹੀਂ, ਮੰਨਣ ਨੂੰ ਤਿਆਰ ਨਹੀਂ। ਅਸੀਂ ਤਾਂ ਆਪਦੀ ਮਨ ਮਰਜ਼ੀ ਦਾ ਹੁਕਮਨਾਮਾ ਚਾਹੁੰਦੇ ਹਾਂ। ਜੇ ਖੁਸ਼ੀ ਦੀ ਹੋਵੇ ਅਰਦਾਸ ਤੇ ਬਾਬਾ ਬੋਲਦਾ ਹੋਵੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਫਿਰ ਆਖਾਂਗੇ ਜੀ ਬਾਬਾ ਜੀ ਹੁਕਮਨਾਮਾ ਬੜੀ ਚੜ੍ਹਦੀ ਕਲਾ ਵਾਲਾ ਆਇਆ, ਬੜਾ ਸੋਹਣਾ ਆਇਆ, ਬੜਾ ਸੋਹਣਾ। ਇਹਦਾ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅਸੀਂ ਚੰਗੇ ਮਾੜੇ ਹੁਕਮਨਾਮੇ ਸਮਝਦੇ ਹਾਂ ਵੀ ਆਹ ਚੰਗਾ, ਆਹ ਮਾੜਾ। ਕਈ ਕਹਿ ਦਿੰਦੇ ਆ ਨਾ ਵੀ ਬਾਬਾ ਜੀ ਚੰਗਾ ਹੁਕਮਨਾਮਾ ਲਿਓ। ਜੇ ਅਰਦਾਸ ਕਰਾਈ ਆ, ਫਿਰ ਪੁੱਛਣਗੇ, ਬਾਬਾ ਜੀ ਹੁਕਮਨਾਮਾ ਚੰਗਾ ਹੀ ਆਇਆ? ਹੁਕਮਨਾਮਾ ਚੰਗਾ ਆਇਆ? ਇਹਨਾਂ ਪੁੱਛਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾੜਾ ਹੁਕਮਨਾਮਾ ਵੀ ਕੋਈ ਹੁੰਦਾ?
ਕੋਈ ਗੁਰੂ ਸਾਹਿਬਾਂ ਨੇ ਮਾੜੀ ਬਾਣੀ ਵੀ ਲਿਖੀ ਆ? ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾੜੇ ਸ਼ਬਦ ਵੀ ਹੈਗੇ ਆ? ਉਹ ਭਲਿਓ, ਅਸੀਂ ਤਾਂ ਚੰਗੇ ਮਾੜੇ ਦੀਆਂ ਵਿਚਾਰਾਂ ਕਰੀ ਬੈਠੇ ਆਂ। ਇਹ ਜਿੰਨੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ 1430 ਅੰਗਾਂ ਦੇ ਵਿੱਚ ਦਰਜ ਆ ਨਾ, ਇਹ ਸਾਰੀ ਸਾਡੀ ਆਤਮਾ ਲਈ ਆ, ਇਹ ਸਾਡੇ ਅੰਦਰ ਲਈ ਆ। ਅਸੀਂ ਮੰਨਣ ਨੂੰ ਤਿਆਰ ਨਹੀਂ। ਅਸੀਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਮੰਨਣ ਨੂੰ ਤਿਆਰ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਮੰਨਣ ਨੂੰ ਤਿਆਰ ਨਹੀਂ। ਜੇ ਗ੍ਰੰਥੀ ਨੇ ਹੁਕਮਨਾਮਾ ਲਿਆ ਤੇ ਕਹਿ ਦਿੱਤਾ ਜੀ, ਬਾਬਾ ਜੀ ਹੁਕਮਨਾਮਾ ਚੰਗਾ ਲਓ, ਇਹ ਜੀ ਮਾੜਾ ਹੁਕਮਨਾਮਾ ਲੈ ਲਿਆ, ਦੁਬਾਰਾ ਲਓ ਹੁਕਮਨਾਮਾ। ਕਿੱਥੇ ਸਾਡੀ ਸੋਚ ਅੱਜ ਖੜ੍ਹੀ ਆ? ਕਿੱਥੇ ਖੜ੍ਹੇ ਹਾਂ ਅਸੀਂ? ਇੱਕ ਪਾਸੇ ਅਰਦਾਸ ਕਰਾਉਣੀ ਆ, ਦੂਜੇ ਪਾਸੇ ਗੁਰੂ ਦੀ ਮਰਜ਼ੀ ਨਾਲ ਆਇਆ ਹੁਕਮਨਾਮਾ ਵੀ ਮੰਨਣ ਨੂੰ ਤਿਆਰ ਨਹੀਂ। ਸਾਡੀ ਮਰਜ਼ੀ ਹੋਵੇ ਵੀ ਬਾਬਾ ਇੱਥੋਂ ਹੁਕਮਨਾਮਾ ਲਈਂ, ਆਹ ਲਈਂ, ਅਸੀਂ ਤਾਂ ਆਪਦੀ ਮਰਜ਼ੀ ਦਾ ਹੁਕਮਨਾਮਾ ਭਾਲਦੇ ਹਾਂ, ਆਪਦੀ ਮਰਜ਼ੀ ਦਾ। ਤੇ ਮਾਫ ਕਰਨਾ, ਕਈ ਸਾਡੇ ਗ੍ਰੰਥੀ ਸਿੰਘ ਵੀ ਕੀ ਕਰਦੇ ਆ, ਅਗਲੇ ਨੂੰ ਖੁਸ਼ ਕਰਨ ਵਾਸਤੇ ਜਿਵੇਂ ਹੁਕਮਨਾਮਾ ਲੈਣਗੇ ਕੱਢ ਕੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਤੇ ਜੇ ਹੋਇਆ ਮਰਗ ਦਾ ਪ੍ਰੋਗਰਾਮ, ਫਿਰ ਨਾਵੇਂ ਪਾਤਸ਼ਾਹ ਦਾ ਹੁਕਮਨਾਮਾ ਕੱਢ ਕੇ ਰੱਖ ਲੈਣਗੇ ਵੀ ਪਰਿਵਾਰ ਵਾਲੇ ਨਾਰਾਜ਼ ਨਾ ਹੋ ਜਾਣ, ਕਿਤੇ ਖੁਸ਼ੀ ਦਾ ਹੁਕਮਨਾਮਾ ਨਾ ਲੈ ਦਈਏ। ਉੱਥੇ ਫਿਰ ਨਾਵੇਂ ਪਾਤਸ਼ਾਹ ਦਾ ਹੁਕਮਨਾਮਾ ਲੈਣਗੇ। ਉਹ ਭਲਿਓ, ਸਾਰੀ ਬਾਣੀ ਹੀ ਇੱਕੋ ਉਪਦੇਸ਼ ਕਰਦੀ ਹੈ, ਸਾਰੀ ਬਾਣੀ ਇੱਕੋ ਉਪਦੇਸ਼ ਦਿੰਦੀ ਹੈ, ਇੱਕ ਦੇ ਲੜ ਲਾਉਂਦੀ ਆ, ਇੱਕ ਨਾਲ ਜੋੜਦੀ ਆ, ਇੱਕ ਦੀ ਗੱਲ ਕਰਦੀ ਆ। ਬਾਣੀਆਂ ਵਿੱਚ ਕੋਈ ਵਖਰੇਵਾਂ ਨਹੀਂ ਹੈਗਾ, ਸ਼ਬਦਾਂ ਵਿੱਚ ਕੋਈ ਵਖਰੇਵਾਂ ਨਹੀਂ ਹੈਗਾ। ਇਹ ਨਹੀਂ ਉਹ ਮਾੜਾ, ਆਹ ਚੰਗਾ। ਸਾਨੂੰ ਇਹ ਸੋਚ ਜਿਹੜੀ ਤਿਆਗਣੀ ਪੈਣੀ, ਇਹ ਤਿਆਗ ਕਰਨਾ ਪੈਣਾ ਇਸ ਸੋਚ ਦਾ। ਗੁਰੂ ਦਾ ਹੁਕਮ ਗੁਰੂ ਦੀ ਬਖਸ਼ਿਸ਼ ਹੋਇਆ ਕਰਦਾ ਹੈ ਤੇ ਜੋ ਗੁਰੂ ਨੇ ਹੁਕਮ ਦਿੱਤਾ, ਉਹਨੂੰ ਮੰਨਣਾ ਸਿੱਖ ਦਾ ਫਰਜ਼ ਹੋਇਆ ਕਰਦਾ ਹੈ। ਇਹ ਹਰ ਕਿਸੇ ਮੇਰੇ ਹਿਸਾਬ ਨਾਲ ਗ੍ਰੰਥੀ ਸਿੰਘ ਨਾਲ ਹੁੰਦਾ ਹੈ। ਜਦੋਂ ਵੀ ਕੋਈ ਅਰਦਾਸ ਕਰਾਉਣ ਆਉਂਦਾ ਹੈ, ਅਰਦਾਸ ਕਰਾਈ, ਉਹ ਪੁੱਛਣਾ ਹੀ ਪੁੱਛਣਾ ਉਹਨਾਂ ਨੇ, ਖਾਸ ਕਰਕੇ ਬੀਬੀਆਂ ਪੁੱਛਣਗੀਆਂ, ਬਾਬਾ ਜੀ ਹੁਕਮਨਾਮਾ ਚੰਗਾ ਆ? ਮੈਨੂੰ ਵੀ ਪੁੱਛ ਲੈਂਦੀਆਂ ਨੇ ਕਈ ਸੰਗਤਾਂ, ਬਾਬਾ ਜੀ ਹੁਕਮਨਾਮਾ ਚੰਗਾ ਆ? ਸੋ ਇਹੋ ਜਿਹੀ ਸਾਡੀ ਸੋਚ ਬਣ ਚੁੱਕੀ ਹੈ, ਇਹਦਾ ਤਿਆਗ ਕਰਨਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾੜਾ ਕੋਈ ਹੁਕਮਨਾਮਾ ਨਹੀਂ ਆ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾੜਾ ਕੋਈ ਸ਼ਬਦ ਨਹੀਂ ਆ, ਸਾਰੇ ਚੰਗੇ ਸ਼ਬਦ ਨੇ, ਸਾਰੇ ਪ੍ਰੇਰਣਾ ਕਰਦੇ ਨੇ। ਕੁਝ ਉਹ ਸ਼ਬਦ ਨੇ ਜਿਹੜੇ ਸਾਵਧਾਨ ਕਰਦੇ ਨੇ, ਦੱਸਦੇ ਵੀ ਮਰਨਾ ਹੈ, ਤੂੰ ਮਰੇਗਾ ਜ਼ਰੂਰ। ਉਹ ਸ਼ਬਦ ਨੇ ਜਿਹੜੇ ਕਹਿੰਦੇ ਜ਼ਿਆਦਾ ਖੁਸ਼ੀਆਂ ਵਿੱਚ ਨਾ ਡੁੱਬਾ ਰਹੀਂ, ਪਤਾ ਨਹੀਂ ਕਦੋਂ ਅੰਤ ਆ ਜਾਣਾ। ਸਾਰੇ ਉਪਦੇਸ਼ ਬਖਸ਼ਿਸ਼ ਕਰਦੇ ਆ। ਸਤਿਗੁਰੂ ਰਹਿਮਤ ਕਰਨ, ਸਾਨੂੰ ਸੁਮੱਤ ਦੇਣ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।